ਨਾਚ ਦੁਰਲਭੰ ਧਨੰ ਰੂਪੰ, ਨਾਚ ਦੁਰਲਭੰ ਸਵਰਗ ਰਾਜਨਹਿ, ਨਾਚ ਦੁਰਲਭੰ ਭੋਜਨੰ ਬਿੰਜਨੰ, ਨਾਚ ਦੁਰਲਭੰ ਸਵਛ ਅੰਬਰਹਿ। ਇਹ ਨਾਚ ਦੁਰਲਭੰ, ਨਾਚ ਵੀ ਪੋਲਾ ਬੋਲਣਾ, ਦੁਰਲਭੰ ਕਸ ਕੇ ਬੋਲਣਾ। ਨਾਚ ਦੁਰਲਭੰ ਸੋਤ ਮਿੱਤਰ ਭਰਾਤ ਬਾਂਧਵ, ਨਾਚ ਦੁਰਲਭੰ ਬਨਿਤਾ ਬਿਲਾਸਹਿ, ਨਾਚ ਦੁਰਲਭੰ ਵਿਦਿਆ ਪ੍ਰਵੀਣੰ, ਨਾਚ ਦੁਰਲਭੰ ਚਤੁਰ ਚੰਚਲਹਿ, ਦੁਰਲਭੰ ਏਕ ਭਗਵਾਨ ਨਾਮਹਿ। ਇਹ ਦੁਰਲਭੰ ਇੱਥੇ ਯਮਕ ਲਾ ਦਿੰਦੇ। ਏਕ ਭਗਵਾਨ ਨਾਮਹਿ, ਇੱਥੇ ਵਿਸਰਾਮ। ਨਾਨਕ ਲਬਦਿਅੰ ਸਾਧ ਸੰਗ ਕਿਰਪਾ ਪ੍ਰਭੰ, ਜਾਤ ਕਤਹਿ ਤਤਹਿ ਦ੍ਰਿਸ਼ਟੰ, ਸਵਰਗ ਮਰਤ ਪਿਆਲ ਲੋਕਹਿ। ਜਾਤ ਕਤਹਿ, ਇੱਥੇ ਠਮਕ, ਕਤਹਿ ਪੋਲਾ ਬੋਲਣਾ, ਤਤਹਿ ਦ੍ਰਿਸ਼ਟੰਤ, ਤਤਹਿ ਦ੍ਰਿਸ਼ਟੰ, ਤਤਹਿ ਪੋਲਾ ਬੋਲਣਾ ਹੈ। ਸਵਰਗ ਮਰਤ ਪਿਆਲ ਲੋਕ ਹੈ, ਇਸ ਨੂੰ ਪਿਆਲ ਉਚਾਰਨ ਕਰਨਾ ਹੈ। ਪੱਪਾ ਈੜੀ ਸਿਹਾਰੀ ਐੜੇ ਕੰਨਾ ਲੱਲਾ, ਪਿਆਲ ਨਹੀਂ ਕਹਿਣਾ। ਸਰਬੱਤਰ ਰਮਣੰ ਗੋਬਿੰਦ ਹੈ, ਨਾਨਕ ਲੇਪ ਛੇਪ ਨਾ ਲਿਪਯਤੇ।
ਵਿਖਿਆ ਭਿਅੰਤ ਅੰਮ੍ਰਿਤੰ।
ਹਾਂ, ਵਿਖਿਆ ਭਯੰਤ, ਇਸ ਨੂੰ ਭਯੰਤ ਉਚਾਰਨ ਕਰਨਾ ਹੈ। ਭੱਬਾ ਈੜੀ ਸਿਹਾਰੀ ਐੜੇ ਉੱਤੇ ਟਿੱਪੀ ਤੱਤੇ ਸਿਹਾਰੀ, ਇਸ ਤਰ੍ਹਾਂ ਬੋਲਣਾ ਹੈ। ਵਿਖਿਆ ਭਯੰਤ ਅੰਮ੍ਰਿਤੰ ਦ੍ਰਿਸ਼ਟਾ ਸਖਾ ਸਵੱਜਨਹਿ।
ਦ੍ਰਸ਼ਟਾ ਸਖਾ ਸਵੱਜਨਹਿ ਦੁਖੰ ਭਿਅੰਤ ਦੁਖੰ ਭਿਅੰਤ ਦੁਖ
ਨਹੀਂ, ਭਯੰਤ ਇਸ ਤਰ੍ਹਾਂ ਭਿਅੰਤ ਕਵਾਂਗੇ ਤਾਂ ਭੱਬੇ ਸਿਹਾਰੀ ਐੜੇ ਉੱਤੇ ਟਿੱਪੀ ਤੱਤਾ ਭਿਅੰਤ ਹੋ ਜਾਏਗਾ। ਇਹ ਬੋਲਣਾ ਭਯੰਤ। ਦੁਖੰ ਭਯੰਤ ਸੁਖਿਅੰ ਭੈ ਭੀਤੰ ਤਾਂ ਨਿਰਭੈ।
ਦੁਖੰ ਭਯੰਤ ਸੁਖੰ ਸੁਖਿਅੰ ਭੈ ਪੀਤੰ ਤ ਨਿਰਭਇ।
ਸੁਖਿਅੰ।
ਥਾਨ ਬਿਹੂਣ ਬਿਸਰਾਮ ਨਾਮੰ ਨਾਨਕ ਕਿਰਪਾਲ ਹਰ ਹਰ ਗੁਰਹਿ। ਸਰਬ ਸੀਲ ਮਮੰ ਸੀਲੰ ਸਰਬ ਪਾਵਨ ਮਮ ਪਾਵਨਹਿ।
ਇਹ ਦੋ ਬਿੰਦੀਆਂ ਲੱਗੀਆਂ ਹੋਈਆਂ ਹਨ ਪਦਾਂ ਤੇ, ਸਰਬ ਪਾਵਨ ਮਮ ਪਾਵਨਹਿ, ਪਰ ਇੱਥੇ ਪਦ ਛੇਦ ਪੋਥੀਆਂ ਤੇ ਨਹੀਂ ਹਨ। ਸਰਬ ਸੀਲ ਮਮੰ ਸੀਲੰ, ਇੱਥੇ ਵਿਸਰਾਮ ਹੈ। ਸਰਬ ਪਾਵਨ ਮਮ ਪਾਵਨਹਿ, ਪੱਪੇ ਦੇ ਕੰਨੇ ਉੱਤੇ ਪਾਵਨ ਮਮ ਪਾਵਨਹਿ, ਇਸ ਤੇ ਦੋਵਾਂ ਤੇ ਬਿੰਦੀਆਂ ਹਨ ਪ੍ਰਾਤਨ ਸਰੂਪਾਂ 'ਚ। ਪਿੱਛੇ ਜਿਹੜਾ ਨਿਰਭੈ ਹੈ ਪਾਠ ਆਇਆ ਹੈ, ਇਸ ਦਾ ਉਚਾਰਨ ਨੰਨੇ ਸਿਹਾਰੀ ਰਾਰਾ ਭੱਬਾ ਈੜੀ ਸਿਹਾਰੀ ਐੜਾ ਹਾਹਾ ਕਰਨਾ ਹੈ। ਨਿਰਭੈ ਹੈ, ਕਿਤੇ ਨਿਰਭੈ ਨਹੀਂ ਕਹਿ ਦੇਣਾ, ਨਿਰਭੈ ਹੈ। ਸਰਬ ਸੀਲ ਮਮੰ ਸੀਲੰ ਸਰਬ ਪਾਵਨ ਮਮ ਪਾਵਨਹਿ।
ਸਰਬ ਕਰਤਬ ਮਮੰ ਕਰਤਾ ਨਾਨਕ ਲੇਵ ਸ਼ੇਵ ਨ ਲਿਪਿਅਤੇ।
ਕਰਤਬ ਹੀ ਬੋਲਣਾ, ਕਿਤੇ ਕਰਤੱਬ ਨਹੀਂ ਬੋਲ ਦੇਣਾ। ਸਰਬ ਕਰਤਬ ਮਮੰ ਕਰਤਾ ਨਾਨਕ ਲੇਪ ਛੇਪ ਨਾ ਲਿਪਿਅਤੇ, ਇਹ ਲਿਪਤੇ ਨਹੀਂ ਕਹਿਣਾ, ਲਿਪਿਅਤੇ।
ਨਹਿ ਸੀਤਲੰ ਚੰਦਰ ਦੇਵਹਿ ਨਹਿ ਸੀਤਲੰ ਬਾਵਨ ਚੰਦਨਹਿ ਨਹਿ ਸੀਤਲੰ ਸੀਤ ਰੁਤੇਨ ਨਾਨਕ।
ਨਹਿ ਸੀਤਲੰ ਬਿਹਾਰੀ ਲਾ ਕੇ ਬੋਲਣਾ, ਸੀਤਲੰ ਕਵਾਂਗੇ ਤਾਂ ਸਿਹਾਰੀ ਲੱਗ ਜੇਗੀ, ਸੀਤਲੰ। ਨਹਿ ਸੀਤਲੰ ਸੀਤ ਰੁਤੇਣ।
ਨਹਿ ਸੀਤਲੰ ਸੀਤ ਰੁਤੇਨ।
ਰੁਤੇਣ ਪੋਲਾ ਹੀ ਬੋਲਣਾ ਦਰਮਿਆਨਾ ਜਾ। ਨਹਿ ਸੀਤਲੰ ਸੀਤ ਰੁਤੇਣ।
ਨਾਨਕ ਨਾਨਕ ਸੀਤਲੰ ਸਾਧ ਸੁਵਜਣਹਿ। ਮੰਤਰੰ ਰਾਮ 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 ਨਾਮੰ।
ਮੰਤਰੰ ਰਾਮ ਰਾਮ ਨਾਮੰ, ਇੱਥੇ ਵਿਸਰਾਮ।
ਧਿਆਨੰ ਸਰਬੱਤਰ ਪੂਰਨਹਿ ਗਿਆਨੰ ਸਮ ਦੁਖ ਸੁਖੰ।
ਗਿਆਨੰ ਸਾਮ ਦੋਖ ਸੁਖੰ।
ਜੁਗਤ ਨਿਰਮਲ ਨਿਰਵੈਰਣਹਿ ਦਇਆਲੰ ਸਰਬੱਤਰ ਜੀਆ।
ਦਇਆਲੰ, ਇੱਥੇ ਯਮਕ ਲਾ ਦਿੰਦੀ ਹੈ, ਦਿਆਲੰ ਨਹੀਂ ਬੋਲਣਾ, ਦੱਦਾ ਈੜੀ ਸਿਹਾਰੀ ਐੜੇ ਕੰਨਾ ਲੱਲੇ ਉੱਤੇ ਟਿੱਪੀ, ਦਇਆਲੰ ਸਰਬੱਤਰ ਜੀਆ।
ਪੰਚ ਦੋਖ ਵਿਵਰਜਿਤ।
ਵਿਵਰਜਿਤ ਹੈ, ਵਿਵਰਜਿਤ ਹੈ, ਇਸ ਤਰ੍ਹਾਂ ਬੋਲਣਾ।
ਪੰਚ ਦੋਖ ਵਿਵਰਜਿਤ ਹੈ। ਭੋਜਨੰ ਗੋਪਾਲ ਕੀਰਤਨੰ।
ਭੋਜਨੰ ਗੋਪਾਲ ਕੀਰਤਨੰ।
ਅਲਪ ਮਾਇਆ ਜਲ ਕਮਲ ਰਹਿਤ ਹੈ।
ਅਲਪ ਮਾਇਆ ਜਲ ਕਮਲ ਰਹਿਤ ਹੈ।
ਉਪਦੇਸ਼ੰ ਸਮ ਮਿੱਤਰ ਸਤਰਹਿ।
ਮਿੱਤਰ ਹੇਠਾਂ ਰਾਰਾ ਹੈ। ਉਪਦੇਸ਼ੰ ਸਮ ਮਿੱਤਰ ਸਤਰਹਿ।
ਭਗਵੰਤ ਭਗਤ ਭਾਵਨੀ।
ਭਗਵੰਤ ਭਗਤ ਭਾਵਨੀ।
ਪਰ ਨਿੰਦਾ ਨਹਿ ਸਰੋਤ ਸ਼ਰਵਣੰ ਆਪ ਤਿਆਗ ਸਗਲ ਰੇਣੁ ਕਹਿ।
ਇਹ ਸ਼ਰਵਣੰ ਪਾਤੇ ਹੀ ਵਿਸਰਾਮ ਹੈ। ਪਰ ਨਿੰਦਾ ਨਹਿ ਸਰੋਤ ਸ਼ਰਵਣੰ, ਇੱਥੇ ਵਿਸਰਾਮ। ਆਪ ਤਿਆਗ ਉਚਾਰਨ ਕਰਨਾ, ਤੱਤੇ ਸਿਹਾੜੀ ਐੜੇ ਕੰਨਾ ਗੱਗੇ ਸਿਹਾਰੀ, ਤਾਗ ਨਹੀਂ ਕਹਿਣਾ। ਆਪ ਤਿਆਗ ਸਗਲ ਰੇਣੁ ਕਹਿ।
ਖਾਟ ਲਖਿਅਨ ਪੂਰਨੰ ਪੁਰਖਹਿ।
ਇਹ ਖਾਟ ਪਦ ਇਸੇ ਤਰ੍ਹਾਂ ਪੋਲਾ ਬੋਲਣਾ, ਖੱਟ ਨਹੀਂ ਕਹਿਣਾ। ਖਾਟ ਲਖਨ ਪੂਰਨੰਗ ਪੁਰਖ ਹੈ।
ਨਾਨਕ ਨਾਮ ਸਾਧ ਸੁਵਜਣਹਿ।
ਅਜਾ ਭੋਗੰਤ ਕੰਦ ਮੂਲੰ ਬਸੰਤੇ ਸਮੀਪ ਕਿਹ ਰਹਿ।
ਅਜਾ ਪੋਲਾ ਹੀ ਬੋਲਣਾ, ਅਜਾ, ਅੱਜਾ ਨਹੀਂ ਕਹਿਣਾ। ਅਜਾ ਭੂਗੰਤ ਕੰਦ ਮੂਲੰ, ਕੰਦ ਵੀ ਦੱਦੇ ਨਾਲ ਬੋਲਣਾ, ਕੰਧ ਨਹੀਂ ਕਿਤੇ ਕਹਿ ਦੇਣਾ। ਬਸੰਤੇ ਇੱਥੇ ਯਮਕ ਲਾ ਦੇਣੀ ਹੈ। ਸਮੀਪ ਕੇਹ ਰਹਿ, ਕੇਹ ਤੇ ਰਹਿ ਦੇ ਵਿੱਚ ਡੈਸ਼ ਦੇ ਕੇ ਬੋਲਣਾ, ਕੇ ਹਰਹਿ ਨਹੀਂ ਬੋਲਣਾ। ਕੇਹ ਰਹਿ, ਕੇਹ ਰਹਿ ਨਾਮ ਸ਼ੇਰ ਦਾ ਹੁੰਦਾ ਹੈ, ਕਿਹਰੀ ਸ਼ੇਰ।
ਤਤਰ ਗਤੇ ਸੰਸਾਰ ਹੈ।
ਹਾਂ, ਤਤਰਗਤੇ, ਤਤਰਗਤੇ ਇਹ ਸੰਬੰਧਕ ਪਾਠ ਹੈ, ਸੰਸਾਰ ਹੈ।